ਜੀ, ਮੈਂ ਅਦਨਾਨ ਅਲੀ ਖਾਨ, ਚੇਅਰਮੈਨ ਮੁਸਲਿਮ ਟਾਈਗਰ ਫੋਰਸ ਪੰਜਾਬ। ਅੱਜ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ। ਉਹ ਤਾਂ ਬਾਈ ਚਾਂਸ ਉਹ ਜਦ ਕੁੱਟ ਰਹੇ ਸੀ ਮੈਨੂੰ, ਅਹ, ਆਪਣੇ ਸ਼ਾਰਪ ਵੈਪਨਸ ਨਾਲ ਉਹਨਾਂ ਨੇ ਅਟੈਕ ਕੀਤਾ ਹੋਇਆ ਸੀ। ਉਹ ਤਾਂ ਬਾਈ ਚਾਂਸ ਉੱਥੇ ਭੀੜ ਇਕੱਠੀ ਹੋ ਗਈ ਤੇ ਤਾਂ ਮੈਂ ਬਚ ਗਿਆ। ਆ ਮੇਰਾ ਕੰਨ ਕੱਟਤਾ ਜੀ ਉਹਨਾਂ ਨੇ ਕਿਰਚ ਨਾਲ। ਆ ਮੇਰੀ ਅੱਖ ਦਾ ਹਾਲ ਦੇਖੋ। ਆ ਮੇਰੇ ਸਿਰ ਤੇ ਪੰਦਰਾਂ ਟਾਂਕੇ ਲੱਗੇ ਹੋਏ ਨੇ। ਮੇਰੀ ਆਹ ਰਿਬਸ ਸਾਰੀਆਂ ਟੁੱਟੀਆਂ ਹੋਈਆਂ, ਉਹਦੀ ਰਿਪੋਰਟ ਆਉਣ ਵਾਲੀ ਆ। ਉਸ ਤੋਂ ਬਾਅਦ ਪਤਾ ਨਹੀਂ ਕਿ ਰਿਬਸ ਦਾ ਕਿਵੇਂ ਹੁੰਦਾ। ਮੈਂ ਇੰਨੀ ਪੇਨ ਚ ਆ, ਮੇਰੇ ਤੋਂ ਇਸ ਵਕਤ ਬੋਲਿਆ ਤੱਕ ਨਹੀਂ ਜਾ ਰਿਹਾ। ਅ, ਪਿੱਠ ਮੇਰੀ ਸਾਰੀ ਛਿੱਲੀ ਪਈ ਹੈ। ਪੱਚੀ ਬੰਦੇ ਸੀਗੇ, ਵੀਹ ਤੋਂ ਪੱਚੀ ਬੰਦੇ ਜਿਨ੍ਹਾਂ ਨੇ ਅਟੈਕ ਕੀਤਾ। ਇਹਨਾਂ ਨੇ ਕਿਰਚ ਕੱਢ ਕੇ ਮੇਰਾ ਕੰਨ ਕੱਟਿਆ ਔਰ ਹਾਲੇ ਤੱਕ ਇਹ ਅਰੈਸਟ ਨਹੀਂ ਹੋਏ। ਮਲੇਰਕੋਟਲੇ 'ਚ ਇੱਕ ਆਦਤ ਹੈ, ਜੇ ਕਦੇ ਕਿਸੇ ਨੂੰ ਕੋਈ ਕੁੱਟਦੇ ਨੇ ਤੇ ਜਿਹੜਾ ਕੁੱਟਣ ਵਾਲਾ ਵੀ ਹੈ, ਉਹ ਵੀ ਆ ਕੇ ਹਸਪੀਟਲ 'ਚ ਦਾਖਲ ਹੋ ਜਾਂਦਾ। ਮੈਂ ਡੀਜੀਪੀ ਪੰਜਾਬ ਪੁਲਿਸ ਤੁਹਾਨੂੰ ਤੁਹਾਡੇ WhatsApp ਕੀਤਾ। ਅਰਪਿਤ ਸ਼ੁਕਲਾ ਜੀ, ਡੀਜੀਪੀ ਲਾਅ ਐਂਡ ਆਰਡਰ, ਮੈਂ ਤੁਹਾਨੂੰ WhatsApp ਤੇ ਕੀਤਾ। ਸੀਐਮ ਸਾਹਿਬ, ਤੁਹਾਨੂੰ ਰਿਕੁਐਸਟ ਹੈ। ਦੇਖੋ, ਜਦ ਮੈਂਨੇ ਮੁਸਲਿਮ ਟਾਈਗਰ ਬਣਾਈ ਸੀਗੀ, ਜਦ ਤੋਂ ਮੈਂ ਰਿਕੁਐਸਟ ਕਰਦਾ ਆ ਰਿਹਾ, ਲੈਂਡ ਮਾਫੀਆ ਮੈਨੂੰ ਜਾਨ ਤੋਂ ਮਾਰੂਗਾ। ਤੁਹਾਨੇ ਪੰਜਾਬ ਪੁਲਿਸ ਵਾਲਿਓ ਮੇਰੀ ਨਹੀਂ ਸੁਣੀ। ਅੱਜ ਘੱਟੋ ਘੱਟ ਮੈਂ ਜ਼ਿੰਦਾ ਤਾਂ ਹਾਂ ਤੁਹਾਨੂੰ ਵਾਪਸ ਜਵਾਬ ਦੇਣ ਨੂੰ। ਅਗਲੀ ਵਾਰ ਅਟੈਕ ਹੋਇਆ, ਮੈਂ ਜ਼ਿੰਦਾ ਨਹੀਂ ਹੋਊਂਗਾ। ਮੈਂ ਰਿਕੁਐਸਟ ਕਰਦਾ, ਐਸਐਸਪੀ ਮਲੇਰਕੋਟਲਾ ਨੂੰ ਕਹੋ ਘੱਟੋ ਘੱਟ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ ਔਰ ਬੰਦੇ ਇਮੀਡੀਏਟਲੀ ਅਰੈਸਟ ਹੋਣ ਔਰ ਮੈਨੂੰ Security ਦੇ ਦਿਓ। ਜੀ, ਮੈਂ ਅਦਨਾਨ ਅਲੀ ਖਾਨ, ਚੇਅਰਮੈਨ ਮੁਸਲਿਮ ਟਾਈਗਰ ਫੋਰਸ ਪੰਜਾਬ। ਅੱਜ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ। ਉਹ ਤਾਂ ਬਾਈ ਚਾਂਸ ਉਹ ਜਦ ਕੁੱਟ ਰਹੇ ਸੀ ਮੈਨੂੰ, ਅਹ, ਆਪਣੇ ਸ਼ਾਰਪ ਵੈਪਨਸ ਨਾਲ ਉਹਨਾਂ ਨੇ ਅਟੈਕ ਕੀਤਾ ਹੋਇਆ ਸੀ। ਉਹ ਤਾਂ ਬਾਈ ਚਾਂਸ ਉੱਥੇ ਭੀੜ ਇਕੱਠੀ ਹੋ ਗਈ ਤੇ ਤਾਂ ਮੈਂ ਬਚ ਗਿਆ। ਆ ਮੇਰਾ ਕੰਨ ਕੱਟਤਾ ਜੀ ਉਹਨਾਂ ਨੇ ਕਿਰਚ ਨਾਲ। ਆ ਮੇਰੀ ਅੱਖ ਦਾ ਹਾਲ ਦੇਖੋ। ਆ ਮੇਰੇ ਸਿਰ ਤੇ ਪੰਦਰਾਂ ਟਾਂਕੇ ਲੱਗੇ ਹੋਏ ਨੇ। ਮੇਰੀ ਆਹ ਰਿਬਸ ਸਾਰੀਆਂ ਟੁੱਟੀਆਂ ਹੋਈਆਂ, ਉਹਦੀ ਰਿਪੋਰਟ ਆਉਣ ਵਾਲੀ ਆ। ਉਸ ਤੋਂ ਬਾਅਦ ਪਤਾ ਨਹੀਂ ਕਿ ਰਿਬਸ ਦਾ ਕਿਵੇਂ ਹੁੰਦਾ। ਮੈਂ ਇੰਨੀ ਪੇਨ ਚ ਆ, ਮੇਰੇ ਤੋਂ ਇਸ ਵਕਤ ਬੋਲਿਆ ਤੱਕ ਨਹੀਂ ਜਾ ਰਿਹਾ। ਅ, ਪਿੱਠ ਮੇਰੀ ਸਾਰੀ ਛਿੱਲੀ ਪਈ ਹੈ। ਪੱਚੀ ਬੰਦੇ ਸੀਗੇ, ਵੀਹ ਤੋਂ ਪੱਚੀ ਬੰਦੇ ਜਿਨ੍ਹਾਂ ਨੇ ਅਟੈਕ ਕੀਤਾ। ਇਹਨਾਂ ਨੇ ਕਿਰਚ ਕੱਢ ਕੇ ਮੇਰਾ ਕੰਨ ਕੱਟਿਆ ਔਰ ਹਾਲੇ ਤੱਕ ਇਹ ਅਰੈਸਟ ਨਹੀਂ ਹੋਏ। ਮਲੇਰਕੋਟਲੇ 'ਚ ਇੱਕ ਆਦਤ ਹੈ, ਜੇ ਕਦੇ ਕਿਸੇ ਨੂੰ ਕੋਈ ਕੁੱਟਦੇ ਨੇ ਤੇ ਜਿਹੜਾ ਕੁੱਟਣ ਵਾਲਾ ਵੀ ਹੈ, ਉਹ ਵੀ ਆ ਕੇ ਹਸਪੀਟਲ 'ਚ ਦਾਖਲ ਹੋ ਜਾਂਦਾ। ਮੈਂ ਡੀਜੀਪੀ ਪੰਜਾਬ ਪੁਲਿਸ ਤੁਹਾਨੂੰ ਤੁਹਾਡੇ WhatsApp ਕੀਤਾ, ਅਰਪਿਤ ਸ਼ੁਕਲਾ ਜੀ D G P law and order, ਮੈਂ ਤੁਹਾਨੂੰ WhatsApp ਤੇ ਕੀਤਾ, ਸੀਐਮ ਸਾਹਿਬ ਤੁਹਾਨੂੰ ਰਿਕੁਐਸਟ ਹੈ। ਦੇਖੋ, ਜਦ ਮੈਂਨੇ ਮੁਸਲਿਮ ਟਾਈਗਰ ਬਣਾਈ ਸੀਗੀ, ਜਦ ਤੋਂ ਮੈਂ ਰਿਕੁਐਸਟ ਕਰਦਾ ਆ ਰਿਹਾ, ਲੈਂਡ ਮਾਫੀਆ ਮੈਨੂੰ ਜਾਨ ਤੋਂ ਮਾਰੂਗਾ। ਤੁਹਾਨੇ ਪੰਜਾਬ ਪੁਲਿਸ ਵਾਲਿਓ ਮੇਰੀ ਨਹੀਂ ਸੁਣੀ। ਅੱਜ ਘੱਟੋ ਘੱਟ ਮੈਂ ਜ਼ਿੰਦਾ ਤਾਂ ਹਾਂ ਤੁਹਾਨੂੰ ਵਾਪਸ ਜਵਾਬ ਦੇਣ ਨੂੰ। ਅਗਲੀ ਵਾਰ ਅਟੈਕ ਹੋਇਆ, ਮੈਂ ਜ਼ਿੰਦਾ ਨਹੀਂ ਹੋਊਂਗਾ। ਮੈਂ ਰਿਕੁਐਸਟ ਕਰਦਾ ਐਸਐਸਪੀ ਮਲੇਰਕੋਟਲਾ ਨੂੰ ਕਹੋ ਘੱਟੋ ਘੱਟ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ ਔਰ ਬੰਦੇ ਇਮੀਡੀਏਟਲੀ ਅਰੈਸਟ ਹੋਣ ਔਰ ਮੈਨੂੰ Security ਦੇ ਦਿਓ।